ਰਾਤ ਦਾ ਖਾਣਾ ਖਾਣ ਤੋਂ ਬਾਅਦ ਘਰ ਦੇ ਬਾਹਰ ਸੈਰ ਕਰ ਰਹੇ ਵਿਅਕਤੀਆਂ ਨੇ ਕਰੀਬ 6 ਲੋਕਾਂ ਨੇ ਹਮਲਾ ਕਰ ਦਿੱਤਾ, ਜਿਸ ਵਿੱਚ ਨੌਜਵਾਨ ਨੂੰ ਗੰਭੀਰ ਸੱਟਾਂ ਲੱਗੀਆਂ ਨੇ। ਇਹ ਘਟਨਾ ਪੰਜਾਬ ਬਾਗ ਗਲੀ ਨੰਬਰ 1 'ਚ ਵਾਪਰੀ ਹੈ, ਜਿਸ 'ਚ ਨਸ਼ੇ ਦੇ ਮਾਮਲੇ ਵਿੱਚ ਨਾਮਜ਼ਦ ਕੁਝ ਦੋਸ਼ੀਆਂ ਨੇ ਪੁਲਿਸ ਨੂੰ ਮੁਖਬਰ ਹੋਣ ਦਾ ਦੋਸ਼ ਲਗਾ ਕੇ ਉਸ ਦੀ ਕੁੱਟਮਾਰ ਕੀਤੀ। ਜਾਣਕਾਰੀ ਦਿੰਦੇ ਹੋਏ ਸੀਮਾ ਰਾਣੀ ਨੇ ਦੱਸਿਆ ਕਿ ਸ਼ਾਮ ਦੇ ਸਮੇਂ ਉਸ ਦਾ ਲੜਕਾ ਸੰਜੀਵ ਘਰ 'ਚ ਸੀ। ਫਿਰ 6 ਨੌਜਵਾਨਾਂ ਨੇ ਉਸ ਦੇ ਘਰ ਆ ਕੇ ਸਵਾਲ ਪੁੱਛਣ ਲੱਗ ਗਏ, ਪਰ ਉਸਨੇ ਉਹਨਾਂ ਨਾਲ ਆਪਣੇ ਲੜਕੇ ਨੂੰ ਮਿਲਣ ਨਹੀਂ ਦਿੱਤਾ, ਜਿਸ ਤੋਂ ਬਾਅਦ ਰਾਤ ਦੇ ਕਰੀਬ 10 ਵਜੇ ਤੋਂ ਬਾਅਦ ਉਸ ਦਾ ਲੜਕਾ ਸੰਜੀਵ ਉਸ ਨੂੰ ਖਾਣਾ ਖਾਣ ਤੋਂ ਬਾਅਦ ਬਾਹਰ ਲੈ ਕੇ ਆਇਆ ਸੀ, ਤਾਂ ਸਾਰੇ ਦੋਸ਼ੀਆਂ ਨੇ ਉਸ ਨੂੰ ਜ਼ਬਰਦਸਤੀ ਆਪਣੇ ਨਾਲ ਲੈ ਗਏ, ਜਿੱਥੇ ਉਸ ਦੀ ਕੁੱਟਮਾਰ ਕੀਤੀ ਅਤੇ ਆਪਣੇ ਲੜਕੇ ਦੀ ਕੁੱਟਮਾਰ ਹੁੰਦੀ ਦੇਖ ਜਦੋਂ ਉਹ ਉਸ ਨੂੰ ਛੁਡਾਉਣ ਲਈ ਗਏ ਤਾਂ ਦੋਸ਼ੀਆਂ ਨੇ ਉਸ ਦੀ ਅਤੇ ਉਸ ਦੀ ਨੂੰਹ ਤੇ ਵੀ ਹਮਲਾ ਕਰ ਦਿੱਤਾ।
ਮੇਰਾ ਨਾਂ ਸੰਜੀਵ ਆ ਜੀ।
ਕੀ ਹੋਇਆ ਤੁਹਾਡੇ ਨਾਲ ਹਾਦਸਾ?
ਹਾਦਸਾ ਜੀ ਮਤਲਬ ਪਹਿਲੇ ਜਿੱਦਾਂ 6 ਕੁ ਵਜੇ ਮੁੰਡੇ, ਇਹ ਮੈਂ ਪੈਗ ਲਾ ਰਿਹਾ ਸੀਗਾ, ਪੁੱਛਣ ਆਏ ਘਰੇ ਕਿ ਇਹ ਤੁਹਾਡਾ ਮੁੰਡਾ ਕਿੱਥੇ ਆ? ਹਾਂਜੀ, ਉਹਨਾਂ ਨੇ ਕਿਹਾ ਜੀ ਉਹ ਪੈਗ ਲਾ ਰਿਹਾ ਵਾ, ਤੁਸੀਂ ਚੱਲ ਜਾਓ ਜੀ। ਹਾਂਜੀ, ਕਿ ਉਹ ਆਪਣਾ ਖਾਧੀ ਪੀਤੀ ਆ, ਉਹਨੇ ਸੋਣਾ ਸੋਣਾ ਵਾ ਅਤੇ ਚੱਲ ਜਾਓ। ਅਤੇ ਉਸ ਤੋਂ ਬਾਅਦ ਜੀ ਮੈਂ ਰੋਟੀ ਪਾਣੀ ਖਾ ਕੇ ਮੈਂ ਸੈਰ ਕਰਨ ਵਾਸਤੇ ਨਿਕਲਿਆ ਜੀ।
ਕਿੰਨੇ ਕੁ ਵਜੇ?
ਇਹ 10:30 10:45 ਵਜੇ ਦੀ ਗੱਲ ਹੋਣੀ ਹੈ ਜੀ। ਹਾਂਜੀ, ਅਤੇ ਮੈਂ ਜਿੱਦਾਂ ਹੀ ਨਿਕਲਿਆ ਜੀ ਆਪਣਾ ਇੱਧਰੋਂ ਸੈਰ ਕਰਦਾ ਕਰਦਾ ਜੀ, ਮੈਂ ਸੈਰ ਕਰਦਾ ਕਰਦਾ ਮਤਲਬ ਇਹ ਇੱਥੇ ਤੱਕ ਗਿਆ ਜੀ, ਇੱਧਰੋਂ ਕਰਨੈਲ ਚੌਂਕ ਵੱਲੋਂ ਘੁੰਮਦਾ ਹੋਇਆ, ਮਤਲਬ ਆਹ ਨਰਸਰੀ ਸਿੱਧੀ ਘੁੰਮ ਕੇ ਜੀ ਆਇਆ ਜੀ। ਇਹਦੇ ਵਿੱਚ ਇੱਕ ਗਣੇਸ਼ ਮੁੰਡਾ ਸੀ, ਰਜੀਵ ਦੇ ਕੋਲ ਰਹਿੰਦਾ ਜੀ। ਹਾਂਜੀ, ਇੱਕ ਗੌਤਮ ਸੀਗਾ ਜੀ, ਇੱਕ ਚੀਨਾ, ਇੱਕ ਚੀਨੇ ਦਾ ਭਰਾ ਅਤੇ ਹੋਰ ਦੋ ਅਣਪਛਾਤੇ ਵਿਅਕਤੀ ਸੀਗੇ ਜੀ। ਉਹ ਕਹਿਣ ਲੱਗੇ ਜੀ, ਉਹਨਾਂ ਨੇ ਨਾ ਇੱਕ ਨੇ ਮੇਰੇ ਗਣੇਸ਼ ਨੇ ਨਾ ਗਲ ਨੂੰ ਹੱਥ ਪਾ ਲਿਆ ਜੀ। ਕਹਿੰਦੇ ਜੀ ਤੁਸੀਂ ਨਾ ਸਾਡੇ ਘਰੇ ਰੇਡ ਕਰਾਈ ਸੀਗੀ, ਤੁਸੀਂ ਪੁਲਿਸ ਦਾ ਟੋਟ ਆ ਜੀ ਕਹਿੰਦੇ। ਹਾਂਜੀ, ਅਤੇ ਉਹ ਨਾ ਮੇਰੇ ਗਲੇ 'ਚੋਂ ਹੱਥ ਪਾ ਕੇ ਨਾ ਮੈਨੂੰ ਨਾ ਕਹਿੰਦੇ ਰਜੀਵ ਦੇ ਘਰ ਵੱਲ ਚੱਲ, ਰਜੀਵ ਦੇ ਘਰ ਵੱਲ ਚੱਲ। ਮੈਂ ਕਿਹਾ ਮੈਨੂੰ ਗੱਲ ਤਾਂ ਦੱਸੋ, ਗੱਲ ਹੈ ਕੀ ਹੈਗੀ? ਕਹਿੰਦੇ ਨਹੀਂ ਤੂੰ ਚੱਲ, ਕਹਿੰਦੇ ਤੂੰ ਟੋਟ ਆ ਕਹਿੰਦੇ ਪੁਲਿਸ ਦਾ ਜੀ। ਹਾਂਜੀ, ਫਿਰ ਨਾ ਮੈਨੂੰ ਉੱਥੇ ਕੁੱਟਣ ਲੱਗ ਗਏ ਜੀ। ਮੈਨੂੰ ਕੁੱਟਣ ਲੱਗ ਗਏ ਜੀ। ਇੰਨੇ ਨੂੰ ਇਹ ਚੀਨਾ ਆਇਆ ਜੀ, ਐ ਉਹ ਦਸ ਬੈਸਬਾਲ ਲੈ ਕੇ ਮੇਰੇ ਲੱਤਾਂ 'ਚ ਮਾਰਨ ਲੱਗ ਗਿਆ ਜੀ। ਗਣੇਸ਼ ਮੇਰੇ ਮੂੰਹ 'ਤੇ ਮਾਰੀ ਜਾ ਰਿਹਾ ਸੀਗਾ ਜੀ। ਹਾਂਜੀ, ਅਤੇ ਗੌਤਮ ਆਇਆ, ਗੌਤਮ ਜੀ ਉਹ ਮੈਨੂੰ ਕੜਿਆਂ ਨਾਲ ਪਿੱਛੋਂ ਮਾਰਨ ਲੱਗ ਗਿਆ। ਉਹਨੇ ਕੜਾ ਹੱਥ 'ਚ ਫੜ ਕੇ ਅਤੇ ਮੈਨੂੰ ਨਾ ਘਸੀਟਦੇ ਉੱਧਰ ਨੂੰ ਲੈ ਕੇ ਜਾਈ ਜਾਣ ਜੀ ਕਿ ਤੂੰ ਰਜੀਵ ਦੇ ਘਰ ਵੱਲ ਚੱਲ।
ਹਾਂਜੀ, ਅਤੇ ਮੈਂ ਉਹਨਾਂ ਤੋਂ ਖਿੱਚਿਆ ਨਹੀਂ ਗਿਆ ਜੀ। ਮੈਂ ਇੰਨੀ ਦੇਰ ਨੂੰ ਰੌਲਾ ਸੁਣਦੇ ਨੂੰ ਸਾਡੇ ਕਿਰਾਏ 'ਤੇ ਕੁੜੀ ਰਹਿੰਦੀ ਹੈ ਜੀ, ਉਹ ਬਾਹਰ ਨੂੰ ਨਿਕਲੀ ਜੀ। ਠੀਕ ਹੈ ਜੀ। ਐਂ ਉਹ ਕਹੀ ਜਾਂਦੇ ਕਿ ਇਹਨੂੰ ਕੁੱਟਦੇ ਕਾਹਤੇ ਪਏ ਹੋ?
ਹੂੰ
ਕਹਿੰਦੇ ਜੀ ਇਹਨਾਂ ਦੀ ਸਾਨੂੰ ਜੀ ਅਸੀਂ ਮੈਂ ਚਿੱਟੇ ਦਾ ਕੰਮ ਕਰਦੇ ਹਾਂ, ਤੁਸੀਂ ਸਾਡੇ ਘਰੇ ਰੇਟ ਪਵਾਈ ਸੀਗੀ। ਉਹਨੇ ਕਿਹਾ ਕਿ ਮਤਲਬ ਅਸੀਂ ਕਾਹਤੇ ਰੇਟ ਪਵਾਉਣੀ ਹੈ ਜੀ।
ਹੂੰ।
ਉਹ ਫਿਰ ਜੀ ਉੱਥੇ ਕੁੱਟੀ ਮਾਰੀ ਗਏ ਜੀ। ਇੰਨੀ ਦੇਰ ਨੂੰ ਜੀ ਉਹਨਾਂ ਨੇ ਮੈਨੂੰ ਕੁੱਟਿਆ ਹੋਰ ਬਥੇਰਾ, ਉਹਨਾਂ ਤੋਂ ਖਿੱਚਿਆ ਮੈਂ ਗਿਆ ਨਹੀਂ ਜੀ।
ਕਿੰਨੇ ਜਾਣੇ ਸੀ ਟੋਟਲ?
ਉਹ ਸੀਗੇ ਜੀ 5-6 ਜਣੇ ਸੀਗੇ ਜੀ।
ਕਾਹਦੇ ਤੇ ਆਏ ਸੀਗੇ?
ਉਹ ਸਪਲੈਂਡਰ ਮੋਟਰਸਾਈਕਲਾਂ 'ਤੇ ਸੀਗੇ ਜੀ।
ਹੂੰ।
ਹਾਂਜੀ, ਫਿਰ ਉੱਤੋਂ ਜੀ ਉਹਨਾਂ ਤੋਂ ਮੈਂ ਜਿੱਦਾਂ ਹੀ ਛੁੱਟ ਕੇ ਨਿਕਲ ਕੇ ਗਰੇਵਾਲ ਚੱਕੀ ਤੱਕ ਆਇਆ ਜੀ, ਉਹਨਾਂ ਨੇ ਜੀ ਫੇਰ ਮੈਨੂੰ ਘੇਰ ਲਿਆ ਉੱਥੇ ਮੋਟਰਸਾਈਕਲਾਂ 'ਤੇ। ਹਾਂਜੀ, ਫੇਰ ਜੀ ਉਹ ਮੇਰੇ ਬੈਸਬਾਲ ਮਾਰਨ ਲੱਗ ਗਏ ਜੀ। ਫਿਰ ਆਹ ਜਿਹੜੇ ਸਾਡੇ ਕਿਰਾਏ 'ਤੇ ਕੁੜੀ ਰਹਿੰਦੀ ਹੈ ਜੀ, ਤਾਨੀਆ ਜੀ, ਫਿਰ ਇਹਦੇ ਵੀ ਉਹਨਾਂ ਨੇ ਬੈਸਬਾਲ ਮਾਰੇ ਜੀ।
ਹਾਂ।
ਹਾਂਜੀ, ਕਹਿੰਦੇ ਅਸੀਂ ਚਿੱਟੇ ਦਾ ਕੰਮ ਕਰਦੇ ਹਾਂ, ਅਸੀਂ ਕਰਾਂਗੇ, ਤੁਸੀਂ ਜੋ ਕਰ ਸਕਦੇ ਹੋ ਕਰ ਲਓ ਜੀ ਕਹਿੰਦੇ।
ਤੁਸੀਂ ਰਿਪੋਰਟ ਲਿਖਾਈ ਹੈ ਜੀ?
ਹਾਂਜੀ, ਰਿਪੋਰਟ ਅਸੀਂ ਟਿੱਬਾ ਥਾਣੇ ਵਿੱਚ ਲਿਖਾਈ ਸੀਗੀ ਜੀ ਜਾ ਕੇ ਜੀ। ਹਾਂਜੀ।
ਸੁਣਵਾਈ ਹੋ ਰਹੀ ਤੁਹਾਡੀ?
ਸੁਣਵਾਈ ਤਾਂ ਹਾਲੇ ਤੱਕ ਉਹ ਮੁੰਡੇ ਇੱਦਾਂ ਹੀ ਘੁੰਮੀ ਆ ਰਹੇ ਆ ਜੀ। ਉਹ ਕੱਲ੍ਹ ਵੀ ਦੇਖੇ, ਪਰਸੋਂ ਵੀ ਦੇਖੇ ਜੀ, ਉਹ ਉੱਦਾਂ ਹੀ ਘੁੰਮ ਰਹੇ ਆ ਜੀ।
ਮੈਡੀਕਲ ਕਰਾਇਆ ਤੁਸੀਂ?
ਹਾਂਜੀ, ਮੈਡੀਕਲ ਵੀ ਕਰਾਇਆ ਜੀ।
ਕੀ ਮੰਗ ਕਰਦੇ ਹੋ?
ਅਸੀਂ ਸਿਰਫ ਇਨਸਾਫ ਦੀ ਮੰਗ ਕਰ ਰਹੇ ਹਾਂ ਜੀ। ਮਤਲਬ ਅਸੀਂ ਇੱਦਾਂ ਦਾ ਕੋਈ ਕੰਮ ਨਹੀਂ ਕੀਤਾ ਸੀਗਾ ਜੀ। ਉਹ ਫੇਰ ਵੀ ਮੁੰਡੇ ਉਹ ਸ਼ਰੇਆਮ ਕਹਿ ਰਿਹਾ ਕਿ ਅਸੀਂ ਕਰਦੇ ਹਾਂ ਕੰਮ ਅਤੇ ਅਸੀਂ ਕਰਾਂਗੇ, ਜੋ ਤੁਸੀਂ ਕਰ ਸਕਦੇ ਹੋ ਕਰ ਲਓ ਜੀ ਕਹਿੰਦੇ ਜੀ।
ਮੇਰਾ ਨਾਮ ਤਾਨੀਆ ਜੀ।
ਕਿਹੜੇ ਜਗ੍ਹਾ ਰਹਿੰਦੇ ਹੋ?
ਮੈਂ ਇੱਥੇ ਹੀ ਰਹਿੰਦੀ ਜੀ, 5 ਸਾਲ ਹੋ ਗਏ ਮੈਨੂੰ ਇੱਥੇ ਕਿਰਾਏ 'ਤੇ ਰਹਿੰਦੀ ਹਾਂ ਮੈਂ।
ਕਿਹੜੀ ਜਗ੍ਹਾ ਇਹ?
ਇਹ ਹੈਗੀ ਸੁਭਾਸ਼ ਨਗਰ ਜੀ, 5 ਨੰਬਰ ਟਾਵਰ, ਨਿਊ ਪੰਜਾਬੀ ਬਾਗ।
ਕੀ ਮਾਮਲਾ ਹੋਇਆ ਸੀ ਤੁਹਾਡੇ ਸਾਹਮਣੇ ਜਿਹੜਾ ਇਹਨਾਂ ਨੂੰ ਕੁਝ ਲੋਕਾਂ ਨੇ ਇਹਨਾਂ ਤੇ ਅਟੈਕ ਕੀਤਾ ਵਾ?
ਇਹ ਨਾ ਰੋਟੀ ਖਾ ਕੇ ਯਾਰ ਸੈਰ ਕਰਨ ਨੂੰ ਨਿਕਲੇ ਸੀਗੇ ਜੀ ਬਾਹਰ, ਅਤੇ ਕੁਦਰਤੀ ਮੈਂ ਵੀ ਦੁਕਾਨ 'ਤੇ ਚੱਲੀ ਸੀ, ਦੇਖ ਰਹੀ ਸੀ ਅਤੇ ਕਾਫੀ ਮੁੰਡੇ ਸੀਗੇ 5-6 ਜਣੇ, ਅਤੇ ਇਹਨਾਂ ਨੂੰ ਕੁੱਟਮਾਰ ਬਹੁਤ ਕਰਦੇ ਪਏ ਸੀਗੇ।
ਜੀ। ਜੀ ਜੀ। ਹੂੰ
ਅਤੇ ਮੈਂ ਉੱਧਰ ਗਈ ਅਤੇ ਮੈਂ ਇਹਨਾਂ ਨੂੰ ਕਿਹਾ ਕੀ ਗੱਲ ਹੋਈ, ਛੁਡਾਓ ਇਹਨਾਂ ਨੂੰ, ਅਤੇ ਛੁਡਾ ਨਹੀਂ ਦਿੱਤਾ।
ਹੂੰ।
ਕਹਿੰਦੇ ਤੂੰ ਕਾਹਤੋਂ ਵਿੱਚ ਬੋਲਦੀ ਪਈ ਹੈ ਇੱਦਾਂ ਉੱਦਾਂ। ਅਤੇ ਮੈਂ ਕਿਹਾ ਮੈਂ ਤਾਂ ਇਹਨਾਂ ਦੇ ਕਿਰਾਏ 'ਤੇ ਰਹਿੰਦੀ ਹਾਂ ਜੀ, ਚੰਗਾ ਥੋੜ੍ਹਾ ਲੱਗਦਾ।
ਜੀ
ਅਤੇ ਕਹਿੰਦੇ ਬਹੁਤ ਕੁੱਟਦੇ ਪਏ ਸੀ, ਬੈਸਬਾਲ ਮਾਰੇ, ਡੰਡੇ ਮਾਰੇ। ਅਤੇ ਕਹਿੰਦੇ ਅਸੀਂ ਤਾਂ ਇਹਨਾਂ ਨੂੰ ਰਜੀਵ ਦੇ ਘਰ ਲੈ ਕੇ ਜਾਣਾ ਵਾ, ਉੱਥੇ ਬੰਦ ਕਰਕੇ ਮਾਰਨਾ ਚੰਗੀ ਤਰ੍ਹਾਂ।
ਜੀ।
ਬਹੁਤ ਮੈਂ ਛੁਡਾਉਂਦੀ ਵੀ, ਫਿਰ ਮੇਰੇ ਵੀ ਉਹਨਾਂ ਨੇ ਮਾਰੇ ਬੈਸਬਾਲ, ਡੰਡੇ ਲੱਤ 'ਤੇ ਮਾਰੇ ਮੇਰੇ। ਅਤੇ ਕਹਿੰਦੇ ਇਹਨੂੰ ਬਹੁਤ ਕੁੱਟਦੇ ਪਏ ਸੀ, ਕਹਿੰਦੇ ਇਹਦਾ ਟੋਟ ਆ, ਇੱਦਾਂ ਉੱਦਾਂ ਬੋਲਦੇ ਪਏ ਸੀਗੇ ਵੀ ਤੁਸੀਂ ਚੁਕਵਾਉਂਦੇ ਹੋ ਮੁੰਡੇ, ਇਹ ਕਰਦੇ ਹੋ। ਮੈਂ ਕਿਹਾ ਰੋਟੀ ਖਾ ਕੇ ਨਿਕਲੇ ਕੁਦਰੇ ਹਲੇ ਇੱਥੇ ਗਰੇਵਾਲ ਚੱਕੀ ਕੋਲ ਬਹੁਤ ਕੁੱਟਮਾਰ ਕਰਦੇ ਪਏ ਸੀ ਉਹਦੇ ਨਾਲ ਜੀ।
ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਜੀ ਉਹਨਾਂ ਨੂੰ ਤਾਂ ਫਿਰ ਸਜ਼ਾ ਹੋਣੀ ਚਾਹੀਦੀ ਇੱਦਾਂ ਦਾ ਤਾਂ ਬਿਨਾਂ ਮਤਲਬ ਤੋਂ ਹੁਣ ਜਾਣਾ ਵਾ ਬਾਹਰ ਤਾਂ ਖਤਰੇ ਦੀ ਗੱਲ ਹੈ ਨਾ, ਬੰਦੇ ਨੇ ਤਾਂ ਬਾਹਰ ਘੁੰਮਣਾ ਹੀ ਆ।
ਜੀ।
ਤਾਂ ਖੁੰਦਕ ਕੱਢਦੇ ਆ, ਤਾਂ ਕੋਈ ਇੱਦਾਂ ਦਾ ਕੰਮ ਵੀ ਨਹੀਂ ਕਰਦੇ ਹੈਗੇ। ਇਹਨਾਂ ਨੂੰ 5 ਸਾਲ ਹੋ ਗਏ ਇੱਥੇ ਰਹਿੰਦੇ ਨੂੰ, ਤਾਂ ਆਂਟੀ ਨਾਲ ਹੀ ਇੱਥੇ ਰਹਿੰਦੇ ਹਾਂ।
ਜੀ।
ਇੱਦਾਂ ਇੱਥੇ ਕੋਈ ਕੰਮ ਨਹੀਂ ਕਰਦੇ ਹੈਗੇ। ਤੇ ਹੁਣ ਬੰਦੇ ਦਾ ਬਾਹਰ ਜਾਣਾ, 5-6 ਮੁੰਡੇ ਸੀਗੇ, ਬਹੁਤ ਕੁੱਟਮਾਰ ਕਰਦੇ ਪਏ ਸੀਗੇ ਇਹਦੇ ਨਾਲ। ਫਿਰ ਮੇਰੇ ਨਾਲ ਹੱਥੋਂ ਪਾਈ ਹੋਣ ਲੱਗ ਗਏ, ਮੈਨੂੰ ਗਲਤ ਕਹਿਣ ਲੱਗ ਗਏ।
ਮੈਂ ਕਿਹਾ ਛੱਡ ਦਿਓ ਇਹਨਾਂ ਨੂੰ ਦਵੇ, ਫਿਰ ਮੇਰੇ ਵੀ ਉਹਨਾਂ ਨੇ ਮਾਰੀਆਂ। ਬਹੁਤ ਜ਼ੋਰ ਰੌਲਾ ਪਾਇਆ ਜੀ।
ਆਂਟੀ, ਕੀ ਨਾਮ?
ਮੇਰਾ ਸੀਮਾ ਰਾਣੀ ਜੀ।
ਜੀ, ਕਿਹੜੀ ਜਗ੍ਹਾ ਰਹਿ ਰਹੇ ਹੋ?
ਅਸੀਂ ਨਿਊ ਪੰਜਾਬੀ ਬਾਗ ਜੀ, ਗਲੀ ਨੰਬਰ 1 ਜੀ, ਟਿੱਬਾ ਰੋਡ, ਲੁਧਿਆਣਾ।
ਜੀ, ਕੀ ਵਾਰਦਾਤ ਹੋਈ ਹੈ ਜੀ ਤੁਹਾਡੇ ਮੁੰਡੇ ਨਾਲ?
ਵਾਰਦਾਤ ਜੀ ਇਹ ਹੋਈ ਹੈ ਮੇਰੇ ਮੁੰਡੇ ਨਾਲ ਕਿ ਮੈਨੂੰ ਇੱਥੇ ਜੀ ਸੁਭਾਸ਼ ਨਗਰ ਦੇ ਵਿੱਚ ਨਿਊ ਪੰਜਾਬੀ ਬਾਗ ਦੇ ਵਿੱਚ 40 ਸਾਲ ਹੋ ਗਿਆ ਜੀ ਰਹਿੰਦੀ ਨੂੰ।
ਜੀ।
40 ਸਾਲ ਦੇ ਵਿੱਚ ਮੈਂ ਇੱਥੇ ਰਹਿ ਰਹੀ ਆ, ਠੀਕ ਆ ਜੀ। ਮੈਨੂੰ ਇਹ ਨਹੀਂ ਪਤਾ ਲੱਗਾ ਕਿ ਮੇਰੇ ਬੇਟੇ ਨੂੰ ਪਹਿਲੇ 6 ਵਜੇ ਮੁੰਡੇ ਆਏ ਨੇ, 6-7 ਮੁੰਡੇ ਆਏ ਨੇ ਬਾਹਰ।
ਜੀ।
ਉਹ ਮੈਨੂੰ ਕਹਿਣ ਲੱਗੇ ਕਿ ਤੁਹਾਡਾ ਮੰਗੂ ਸੰਜੀਵ ਕਿੱਥੇ ਆ? ਮੈਂ ਕਿਹਾ ਬੇਟਾ ਕੀ ਗੱਲ ਹੋਈ ਆ? ਵੀ ਉਹ ਤਾਂ ਅੰਦਰ ਆ। ਕਹਿੰਦੇ ਉਹਨੂੰ ਬਾਹਰ ਬੁਲਾਓ। ਮੈਂ ਕਿਹਾ ਬਾਹਰ ਇਹਨੂੰ ਮੈਂ ਭੇਜਣਾ ਨਹੀਂ ਹੈਗਾ, ਬਾਹਰ ਨਹੀਂ ਆਉਣਾ ਇਹਨੇ, ਵੀ ਤੁਸੀਂ ਦੱਸੋ ਕੀ ਕਹਿਣਾ। ਕਹਿੰਦੇ ਵੀ ਮਾਤਾ ਉਹਨੂੰ ਬੁਲਾ ਬਾਹਰ। ਮੈਂ ਕਿਹਾ ਨਹੀਂ ਪੁੱਤ, ਮੈਂ ਨਹੀਂ ਉਹਨੂੰ ਬਾਹਰ ਆਉਣ ਦੇਣਾ। ਉਹ ਮੇਰੇ ਵੱਲ ਕੈਮਰਾ ਕਰਨ ਲੱਗੇ ਫੋਨ ਦਾ। ਮੈਂ ਕਿਹਾ ਤੁਸੀਂ ਮੇਰੀ ਫੋਟੋ ਖਿੱਚ ਰਹੇ ਹੋ, ਮੇਰੇ ਘਰ ਦੇ ਮੂਹਰੇ ਆ ਕੇ ਮੈਨੂੰ ਡਰਾਉਂਦੇ ਹੋ? ਕਹਿੰਦੇ ਫੋਟੋ ਖਿੱਚ ਰਹੇ ਆ ਤੇਰੀ। ਮੈਂ ਕਿਹਾ ਫਿਰ ਖਿੱਚ ਲਓ, ਤੇ ਕੀ ਗੱਲ ਆ, ਖਿੱਚੋ ਫੋਟੋ।
ਜੀ।
ਕਹਿੰਦੇ ਮਾਤਾ ਤੇਰੀ ਖਿੱਚ ਨਹੀਂ ਰਹੇ ਅਸੀਂ, ਤੇਰਾ ਮੁੰਡਾ ਬੁਲਾ ਰਹੇ ਥੱਲੇ। ਮੈਂ ਕਿਹਾ ਮੇਰਾ ਮੁੰਡਾ ਤਾਂ ਪੁੱਤ ਸੁੱਤਾ ਵਾ ਅੰਦਰ, ਮੈਂ ਉਹਨੂੰ ਬਾਹਰ ਨਹੀਂ ਆਉਣ ਦੇਣਾ ਹੈਗਾ, ਵੀ ਕੋਈ ਗੱਲਬਾਤ ਹੈ ਤਾਂ ਮੇਰੇ ਨਾਲ ਤੁਸੀਂ ਗੱਲਬਾਤ ਕਰੋ ਕਿਹੜੀ ਆ। ਕਹਿੰਦੇ ਵੀ ਨਹੀਂ। ਉਹਨਾਂ ਕਾਫੀ ਦੇਰ ਹੱਲਾ ਰੌਲਾ ਕੀਤਾ, ਉਹਨਾਂ ਨੇ ਘੰਟਾ ਡੇਢ ਘੰਟਾ ਇੱਥੇ ਰੌਲਾ ਕੀਤਾ, ਮੈਨੂੰ ਬਾਹਰ ਨਹੀਂ ਨਿਕਲਣ ਦਿੱਤਾ ਮੁੰਡੇ ਨੂੰ। ਮੈਂ ਕਿਹਾ ਚੱਲ ਮੈਂ ਹੈਗੀ ਆ, ਮੈਂ ਮੁੰਡਾ ਨਹੀਂ ਬਾਹਰ ਨਿਕਲਣ ਦੇਣਾ ਹਨਾ, ਮੈਂ ਬਾਹਰ ਨਹੀਂ ਨਿਕਲਣ ਦਿੱਤਾ।
ਜਦ ਹੱਲਾ ਗੁੱਲਾ ਕੀਤਾ ਤੇ ਮਹੱਲੇ ਵਾਲੇ ਕੋਈ ਇਕੱਠੇ ਨਹੀਂ ਹੋਏ?
ਮਹੱਲੇ ਵਾਲੇ ਇਕੱਠੇ ਇੱਦਾਂ ਸੀ ਵੀ ਸਾਡਾ ਚੌਂਕ ਆ, ਇੱਥੇ ਕੁਲਚੇ ਦੀ ਰੇਹੜੀ ਲੱਗਦੀ ਆ, ਉਹ ਕੁਲਚੇ ਵਾਲਾ ਰੇਹੜੀ ਲਾ ਹੀ ਰਿਹਾ ਸੀ ਹੱਲੇ ਵਿਚਾਰਾ।
ਜੀ।
ਉਹ ਦੇਖਿਆ ਵੀ ਰੌਲਾ ਕਾਹਦਾ ਪਿਆ, ਉਹ ਰੇਹੜੀ ਆਪਣੀ ਸਾਈਡ 'ਤੇ ਖੜੀ ਕਰ ਦਿੱਤੀ ਉਹਨੇ ਕੁਲਚੇ ਵਾਲੇ ਨੇ। ਠੇਕਾ ਹੱਥਾ ਚੌਂਕ ਹੈ ਜੀ ਇੱਥੇ, ਦੁਨੀਆ ਤਾਂ ਵੈਸੇ ਬਥੇਰੀ ਇਕੱਠੀ ਹੋ ਜਾਂਦੀ ਇੱਥੇ।
ਜੀ।
ਤੇ ਜਦੋਂ ਰੌਲਾ ਰੂਲਾ ਪਿਆ ਤਾਂ ਉਹ ਖੱਪ ਖੁੱਪ ਕਰਕੇ ਤੇ ਮੈਂ ਜਵਾਬ ਸਵਾਲ ਕੁਛ ਨਹੀਂ ਉਹਨਾਂ ਨੂੰ ਕੀਤਾ, ਬਸ ਇੰਨੀ ਗੱਲ ਕਹੀ, ਮੈਂ ਅੰਦਰ ਆ ਗਈ, ਗੇਟ ਬੰਦ ਕਰ ਲਿਆ, ਮੈਂ ਅੰਦਰ ਆ ਗਈ। ਜਦੋਂ ਮੈਂ ਅੰਦਰ ਆਈ, ਰੋਟੀ ਰੂਟੀ ਬਣਾਈ ਬਣੂਈ ਤੇ ਮੈਂ ਦੇਖਿਆ ਸੌਂ ਗਿਆ ਸੀਗਾ। ਸੌਂ ਗਿਆ ਤਾਂ ਇਹ 9:30 9:45 ਵਜੇ ਬਾਹਰ ਨਿਕਲ ਗਿਆ। ਮੈਨੂੰ ਪਤਾ ਨਹੀਂ ਲੱਗਾ ਕਿਹੜੇ ਵੇਲੇ ਨਿਕਲ ਗਿਆ ਇਹ ਬਾਹਰ। ਮੈਂ ਕਿਹਾ ਚੱਲ ਨਿਕਲ ਗਿਆ। ਮੈਂ ਇੱਥੇ ਪਈ ਸੀ ਜੀ, ਜਿੱਥੇ ਮੈਂ ਬੈਠੀ ਹਾਂ ਇੱਥੇ ਪਈ ਸੀ ਮੈਂ ਪਈ ਆ। ਤਾਂ ਜਦੋਂ ਮੈਂ ਕਿਹਾ ਇਹ ਬਾਹਰ ਨਿਕਲ ਗਿਆ ਕਿਤੇ, ਤੇ ਮੈਂ ਦੇਖਦੀ ਹਾਂ ਇਹਨੂੰ। ਜਦੋਂ ਬਾਹਰ ਕੀ ਦੇਖਣਾ, ਜਦੋਂ ਮੈਂ ਬਾਹਰ ਕੀ ਦੇਖਣਾ ਵਾ, ਜਦੋਂ ਮੈਂ ਬਾਹਰ ਦੇਖਣ, ਮੈਂ ਕਿਹਾ ਦੇਖਾਂ ਬਾਹਰ, ਟਾਈਮ ਤਾਂ ਬੜਾ ਹੋ ਗਿਆ ਤਾਂ ਇਹ ਉੱਪਰ ਨਹੀਂ ਹੈਗਾ। ਮੈਂ ਉੱਪਰ ਗਈ, ਉੱਪਰ ਮੈਨੂੰ ਨਜ਼ਰ ਨਹੀਂ ਆਇਆ। ਮੈਂ ਬਾਹਰ ਦੇਖਿਆ ਉੱਪਰੋਂ ਖੋੜ ਕੇ ਤਾਂ ਮੈਨੂੰ ਇਹ ਨਜ਼ਰ ਨਹੀਂ ਆਇਆ। ਜਿੰਨੇ 'ਚ ਮੈਂ ਬਾਹਰ ਨੂੰ ਚੱਲੀ ਤਾਂ ਕੁੜੀ ਭੱਜੀ ਆਈ ਮੇਰੇ ਕੋਲ, ਕਹਿੰਦੀ ਮਾਤਾ ਮਾਤਾ, ਮੁੰਡੇ ਦੇ ਤਾਂ ਹਮਲਾ ਬੜਾ ਜ਼ਬਰਦਸਤ ਕਰ ਦਿੱਤਾ ਤਰਜੀਵ ਦੇ ਘਰ, ਗਣੇਸ਼ ਗੌਤਮ ਲੈ ਕੇ ਜਾ ਰਹੇ ਇਹਨੂੰ ਚੱਕ ਕੇ। ਮੈਂ ਕਿਹਾ ਕਿੱਥੇ? ਜੇ ਛੁੱਟਾ ਜੀ ਉਹਨਾਂ ਦੇ ਕੋਲ। ਭੱਜਿਆ, ਜਦੋਂ ਨੂੰ ਮੈਂ ਹਲੇ ਬਾਹਰ ਪਹੁੰਚੀ ਐ, ਇੱਥੇ ਨੁੱਕਰ ਤੇ ਹੀ ਗੱਡੀ ਦੇ ਕੋਲ ਖੜੀ ਹੋਈ ਆਪਣੀ ਦੇ ਨਾਲ ਹੀ ਇਹ ਮੁੰਡਾ ਮੇਰਾ ਆ ਕੇ ਮੇਰੇ ਉੱਤੇ ਗਿਰ ਗਿਆ। ਕਹਿੰਦਾ ਮੰਮੀ ਮੈਨੂੰ ਮੁੰਡਿਆਂ ਨੇ ਕੁੱਟਿਆ ਬਹੁਤ ਆ, ਮੈਨੂੰ ਬਹੁਤ ਕੁੱਟਿਆ, ਬਹੁਤ ਮਾਰਿਆ। ਮੈਂ ਕਿਹਾ ਕੋਈ ਗੱਲਬਾਤ ਹੈ ਵੀ ਮੁੰਡੇ ਤਾਂ ਦਿਨੇ ਵੀ ਆਏ ਸੀ, ਤੂੰ ਬਾਹਰ ਕਿਹੜੀ ਗੱਲ ਤੋਂ ਗਿਆ ਸੀ?
ਹਾਂ।
ਨਹੀਂ ਲੜ ਸਕਦੇ ਕਿਸੇ ਨਾਲ, ਠੀਕ ਆ ਨਾ, ਅਸੀਂ ਮਹੱਲੇ 'ਚ ਰਹਿੰਦੇ, ਅਸੀਂ ਲੜਾਈ ਦੇ ਹੱਕ 'ਚ ਨਹੀਂ ਹੈਗੇ।
ਜੀ।
ਕਹਿੰਦਾ ਮੰਮੀ ਵੀ ਮੈਨੂੰ ਬਹੁਤ ਕੁੱਟਿਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਬਹੁਤ ਕੁੱਟਿਆ, ਦੇਖ ਲੈਂਦੇ ਹਾਂ ਆਪਾਂ ਤੈਨੂੰ ਕੁੱਟਿਆ, ਕੋਈ ਗੱਲ ਨਹੀਂ, ਤੂੰ ਦੱਸ ਤੈਨੂੰ ਸੱਟਾਂ ਕਿੱਥੇ? ਜਦੋਂ ਦੇਖਿਆ ਇਹਦੇ ਮੂੰਹ 'ਚ ਖੂਨ ਸੀ ਉਸ ਟਾਈਮ, ਇਹਦੇ ਜ਼ਖਮ 'ਤੇ ਪੈਰ 'ਤੇ ਖੂਨ ਸੀਗਾ।
ਜੀ।
ਤੇ ਮੈਂ ਕਿਹਾ ਚੱਲ ਕੋਈ ਨਹੀਂ, ਪਹਿਲੇ ਇਹ ਸਾਫ਼ ਕਰ। ਸਾਫ਼ ਸੂਫ ਕੀਤਾ ਤੇ ਮੈਂ ਫਿਰ ਥਾਣੇ ਲੈ ਗਈ ਇਹਨੂੰ। ਮੈਂ ਕਿਹਾ ਚੱਲ ਥਾਣੇ ਚੱਲਦੇ ਆਪਾਂ, ਟਿੱਬਾ ਰੋਡ 'ਤੇ ਦਰਖਾਸਤ ਲਿਖਾਉਂਦੇ ਹਾਂ।
ਜੀ।
ਅਸੀਂ ਥਾਣੇ ਗਏ, ਅਸੀਂ ਟਿੱਬਾ ਰੋਡ 'ਤੇ ਦਰਖਾਸਤ ਲਿਖਾਈ।
ਦਰਖਾਸਤ ਲਿਖਾ ਕੇ ਅਸੀਂ ਘਰ ਆ ਗਏ। ਘਰ ਆਏ ਨੇ ਅਸੀਂ ਤੇ ਘਰ ਜਦੋਂ ਅਸੀਂ ਘਰ ਆਏ, ਤੈਨੂੰ ਫਿਰ ਖੂਨ ਦੀ ਉਲਟੀ ਹੋ ਗਈ। ਖੂਨ ਦੀ ਉਲਟੀ ਹੋਈ ਤੇ ਮੈਂ ਕਿਹਾ ਵੀ ਤੈਨੂੰ ਕਾਕਾ ਉਲਟੀਆਂ ਹੋ ਰਹੀਆਂ, ਕਿਹੜੀ ਗੱਲ ਤੋਂ ਹੋ ਰਹੀਆਂ, ਹੁਣ ਮੈਂ ਕੀ ਕਰਾਂ ਤੈਨੂੰ, ਚਲੋ ਡਾਕਟਰ ਕੋਲ ਲੈ ਚੱਲਦੀ ਹਾਂ ਮੈਂ। ਕਹਿੰਦਾ ਮੰਮੀ ਮੈਨੂੰ ਕਿੱਥੇ ਨਾ ਲੈ ਕੇ ਜਾ। ਇਹ ਮੈਨੂੰ ਸੱਟਾਂ ਦਿਖਾ ਨਹੀਂ ਰਿਹਾ ਸੀ, ਮੈਨੂੰ ਇਹਨੇ ਸੱਟਾਂ ਕੋਈ ਨਹੀਂ ਦਿਖਾਈ ਉਸ ਟਾਈਮ, ਇੱਕ ਵੀ ਨਹੀਂ ਦਿਖਾਈ ਇਹਨੇ ਸੱਟ ਮੈਨੂੰ। ਤੇ ਬਸ ਕਹੀ ਉਹ ਮੈਨੂੰ ਕੁੱਟਿਆ, ਮੈਨੂੰ ਕੁੱਟਿਆ। ਮੈਂ ਕਿਹਾ ਸੌਂ ਜਾ, ਮੈਂ ਤੈਨੂੰ ਦੁੱਧ ਦਿੰਦੀ ਹਾਂ, ਹਲਦੀ ਪਾ ਕੇ ਦੁੱਧ ਪੀ ਲੈ। ਇਹਨੇ ਨਹੀਂ ਪੀਤਾ, ਇਹਨੇ ਪੀਤਾ ਨਹੀਂ ਹੈਗਾ। ਮੈਂ ਜਦੋਂ ਇਹਨੇ ਪੀਤਾ ਨਹੀਂ ਦੁੱਧ, ਮੈਂ ਕਿਹਾ ਮੁੰਡਾ ਜ਼ਿਆਦਾ ਹੀ ਇਹਨੂੰ ਸੱਟਾਂ ਸੁੱਟਾਂ ਮਾਰਤੀਆਂ। ਮੈਨੂੰ ਨੀਂਦ ਨਾ ਆਈ, ਮੈਂ ਸਾਰੀ ਰਾਤ ਕੋਠੇ ਤੇ ਹੀ ਘੁੰਮਦੀ ਰਹੀ। ਸਵੇਰੇ ਮੈਨੂੰ ਚੱਕਿਆ ਤੇ ਮੈਂ ਪੰਜ ਚਾਰ ਬੰਦੇ ਗਲੀ ਦੇ ਲਏ ਤੇ ਅਸੀਂ ਥਾਣੇ ਗਏ। ਉਹ ਕਹਿੰਦੇ ਮੈਡਮ ਤੁਸੀਂ ਨਾ ਵੀ ਸਾਡੀ ਸੀਗੀ ਕੁਲਵਿੰਦਰ ਕੋਲ, ਇਹ ਐਸਆਈ ਕੁਲਵਿੰਦਰ ਜਿਹੜਾ ਹੈਗਾ, ਉਹਦੇ ਕੋਲ ਸਾਡੀ ਦਰਖਾਸਤ ਸੀਗੀ। ਉਹ ਕਹਿੰਦੇ ਮੈਡਮ ਤੁਸੀਂ ਮੈਡੀਕਲ ਕਰਾਇਆ? ਮੈਂ ਕਿਹਾ ਜੀ ਨਹੀਂ ਕਰਾਇਆ। ਕਹਿੰਦੇ ਹੋਰ ਸੱਟਾਂ? ਮੈਂ ਕਿਹਾ ਜੀ ਇੱਕ ਮੁੰਡਾ ਜਿਹੜਾ ਕੋਈ ਛਡਾਉਂਦਾ ਸੀ, ਉਹਦੇ ਵੀ ਸੱਟਾਂ ਲੱਗੀਆਂ ਨੇ ਤੇ ਉਹ ਕੋਈ ਜਨਾਨੀ ਸੀ, ਮੈਂ ਉਹਨਾਂ ਨੂੰ ਜਾਣਦੀ ਨਹੀਂ ਹੈਗੀ, ਵੀ ਉਹਨਾਂ ਨੂੰ ਅਸੀਂ ਜਾਣਦੇ ਨਹੀਂ। ਕਹਿੰਦੇ ਉਹ ਆਏ ਨਹੀਂ? ਮੈਂ ਕਿਹਾ ਲੇਡੀਜ਼ ਤਾਂ ਆਈ ਸੀ, ਹੁਣ ਵੀ ਕਹਿੰਦੀ ਸੀ ਮੈਂ ਆ ਜਾਊਂਗੀ, ਉਹ ਆਪੇ ਆ ਜਾਣਗੇ, ਉਹਨਾਂ ਦੇ ਸੱਟਾਂ ਲੱਗੀਆਂ, ਹੁਣ ਉਹਨਾਂ ਦਾ ਸਾਨੂੰ ਪਛਾਣ ਨਹੀਂ ਹੈਗੀ। ਛਡਾਉਂਦਿਆਂ ਤੇ ਉਹਨੂੰ ਲੱਗੀਆਂ, ਮੇਰੇ ਤਾਂ ਬੇਟੇ ਨੂੰ ਲੱਗੀਆਂ ਨੇ ਤੇ ਮੈਨੂੰ ਆਪਣੇ ਬੇਟੇ ਦਾ ਪਤਾ, ਉਹਨਾਂ ਦਾ ਮੈਨੂੰ ਪਤਾ ਨਹੀਂ ਹੈਗਾ। ਉਹ ਰਾਤੀ ਥਾਣੇ ਆਈ ਸੀ ਲੇਡੀਜ਼ ਤੇ ਕਹਿੰਦੇ ਅੱਛਾ ਤੁਸੀਂ ਜਾਓ। ਅਸੀਂ ਸਿਵਲ 'ਚ ਚਲੇ ਗਏ, ਅਸੀਂ ਉੱਥੇ ਪਰਚਾ ਪੁਰਚਾ ਕਰਾਇਆ ਜੀ। ਪਰਚਾ ਕਰਾ ਕੇ ਮੈਂ ਫੇਰ ਜੀ ਉੱਥੇ ਚਲੀ ਗਈ, ਥਾਣੇ ਗਈ ਹਾਂ ਮੈਂ ਦੇਣ ਵਾਸਤੇ, ਦੇ ਕੇ ਆਈ। ਉਹ ਕਹਿੰਦੇ ਕੋਈ ਗੱਲ ਨਹੀਂ ਬੀਬੀ, ਵੀ ਉਹਨਾਂ ਦਾ ਐਡਰੈਸ ਪਟਰੈਸ ਹੋਇਆ ਤੁਸੀਂ ਦਿਖਾਓ। ਮੈਂ ਉਹਨਾਂ ਨੂੰ ਦੇ ਕੇ ਆਈ ਜੀ। ਹੁਣ ਦੇਖੋ ਜੀ, ਮੈਂ 40 ਸਾਲ ਤੋਂ ਇੱਥੇ ਰਹਿ ਰਹੀ ਹੈ, ਮੁੰਡਾ ਮੇਰੇ ਚੌਂਕ ਦੇ ਵਿੱਚ ਚਿੱਟਾ ਵੇਚ ਰਹੇ ਹੈ, ਦਬ ਦਬ ਕੇ ਚਿੱਟਾ ਵੇਚ ਰਿਹਾ। ਮੋਨੂ ਤੇ ਚੀਨਾ ਫੜਿਆ ਸੀ ਇਹਨਾਂ ਨੇ, ਪੁਲਿਸ ਨੇ ਫੜਿਆ ਤੇ ਬਾਹਰ ਫੜਿਆ ਤੇ ਇਹਨਾਂ ਨੇ ਪੁਲਿਸ ਨੇ ਛੱਡ ਦਿੱਤਾ। ਛੱਡ ਦਿੱਤਾ ਤੇ ਉਹਨਾਂ ਨੇ ਆਣ ਕੇ ਮੇਰੇ ਮੁੰਡੇ ਤੇ ਰੰਜਸ ਕੱਢ ਲਈ ਹੈ, ਪੰਜ ਸੱਤ ਬੰਦਿਆਂ ਨੇ ਚੱਕ ਕੇ ਲੈ ਕੇ ਚੱਲੇ ਆ। ਤੇ ਰੰਜਸ ਕੱਢੀ ਵੀ ਤੁਹਾਡੇ ਗੇਟ ਤੋਂ ਚੱਕਿਆ ਸਾਨੂੰ ਪੁਲਿਸ ਨੇ, ਤੁਸੀਂ ਹੀ ਚੁਕਾਇਆ ਸਾਨੂੰ, ਵੀ ਤੁਸੀਂ ਹੀ ਸਾਨੂੰ ਚੁਕਾਇਆ ਹੈਗਾ।
ਤੁਹਾਡੇ ਮੁੰਡੇ ਤੇ ਰੰਜਿਸ਼ ਕਿਉਂ ਕੱਢੀ ਹੈ?
ਕਿਉਂ ਤੁਹਾਡੇ ਤੇ ਇਲਜ਼ਾਮ ਕਿਉਂ ਲਾਉਂਦੇ ਵੀ ਤੁਸੀਂ ਚੁਕਾਇਆ?
ਇਲਜ਼ਾਮ ਕਿਉਂ ਲਾ?
ਕਹਿੰਦਾ ਤੁਸੀਂ ਟੋਟੋ ਪੁਲਿਸ ਦੇ, ਤੁਸੀਂ ਚੁਕਾਇਆ, ਅਸੀਂ ਤੇਰੇ ਚੌਂਕ 'ਚ ਵੇਚਾਂਗੇ, ਤੈਨੂੰ ਅਸੀਂ ਬਦਨਾਮ ਕਰਾਂਗੇ, ਦੱਬ ਕੇ ਬਦਨਾਮ ਕਰਾਂਗੇ ਤੈਨੂੰ, ਤੈਨੂੰ ਅਸੀਂ ਇੱਥੇ ਚੌਂਕ 'ਚ ਰਹਿਣ ਨਹੀਂ ਦੇਣਾ, ਠੀਕ ਆ? ਵੀ ਤੈਨੂੰ ਅਸੀਂ ਚੌਂਕ 'ਚ ਅਸੀਂ ਰਹਿਣ ਨਹੀਂ ਦੇਣਾ, ਤੈਨੂੰ ਅਸੀਂ ਦੱਬ ਦੱਬ ਕੇ, ਸਾਡਾ ਪੁਲਿਸ ਕੁਛ ਨਹੀਂ ਕਰਦੀ, ਤੇਰੇ ਚੌਂਕ 'ਚ ਸਾਨੂੰ ਪੁਲਿਸ ਨੇ ਕਿਹਾ ਵੀ ਇੱਥੇ ਚਿੱਟਾ ਵੇਚੋ।
ਤੇ ਪੁਲਿਸ ਨੇ ਹੁਣ ਕੋਈ ਕਾਰਵਾਈ ਕੀਤੀ?
ਹਾਲੇ ਤਾਈਂ ਤਾਂ ਜੀ ਕੋਈ ਨਹੀਂ ਕੀਤੀ ਹੈਗੀ ਕਾਰਵਾਈ, ਕੋਈ ਨਹੀਂ ਕੀਤੀ। ਮੈਂ ਦਰਖਾਸਤ ਅਸੀਂ ਪਰਸੋਂ ਦੀ ਦਿੱਤੀ ਹੋਈ ਆ ਤੇ ਹਾਲੇ ਤੱਕ ਕੋਈ ਨਹੀਂ ਕੀਤੀ ਜੀ।
ਤੁਸੀਂ ਹੁਣ ਕੀ ਮੰਗ ਕਰਦੇ ਹੋ?
ਮੰਗ ਮੈਂ ਇਹ ਕਰਦੀ ਹੈ ਵੀ ਜਿਹੜਾ ਹੈਗਾ ਚੀਨਾ, ਗੌਤਮ, ਸੰਜੀਵ, ਜਿਹੜਾ ਵੀ ਹੈਗਾ ਇਹ ਮੁੰਡੇ, ਇਹ ਰਜੀਵ ਕਿਹੜਾ ਹੈਗਾ, ਜਿਹੜੇ ਮੁੰਡੇ ਦੇ ਨਾਲ ਹੋਰ ਪੰਜ ਛੇ ਮੁੰਡੇ ਹੈਗੇ ਨੇ, ਮੇਰਾ ਇਹਨਾਂ ਨਾਲ ਕੋਈ ਫੈਸਲਾ ਨਹੀਂ ਹੈਗਾ। ਮੇਰੇ ਮੁੰਡੇ ਨੂੰ ਜਿੱਦਾਂ ਇਹਨਾਂ ਨੇ ਕੁੱਟਿਆ ਕਿ ਮੈਂ ਇਹਨਾਂ ਨੂੰ ਚਿੱਟਾ ਵੇਚ ਰਿਹਾ, ਮੇਰੇ ਚੌਂਕ 'ਚ ਵੇਚ ਰਿਹਾ, ਮੈਨੂੰ ਬਦਨਾਮ ਕਰਨ ਵਾਸਤੇ। ਮੈਂ 55 ਸਾਲ ਦੀ ਜਨਾਨੀ ਆ, ਮੈਨੂੰ 40 ਸਾਲ ਮਹੱਲੇ ਦੇ ਵਿੱਚ ਰਹਿੰਦੀ ਨੂੰ ਹੋ ਗਏ। ਮੇਰਾ ਕਿਹੜਾ ਕੰਮ ਇੱਥੇ ਚੱਲਦਾ, ਕਿਹੜਾ ਮੈਂ ਕੰਮ ਕਰਦੀ ਇੱਥੇ ਜਿਹੜਾ ਮੈਨੂੰ ਉਹ ਮੁੰਡੇ ਬਦਨਾਮ ਕਰ ਰਹੇ ਆ? ਕਿਹੜਾ ਬੰਦਾ ਜਿਹੜਾ ਮੈਨੂੰ ਬਦਨਾਮ ਕਰਾ ਰਿਹਾ ਇੱਥੇ ਖੜ੍ਹ ਕੇ? ਤੇ ਉਹ ਸ਼ਰੇਆਮ ਮੈਨੂੰ ਚੈਲੰਜ ਕਰਦੇ ਆ ਕਿ ਤੈਨੂੰ ਅਸੀਂ ਬਦਨਾਮ ਕਰਾਂਗੇ, ਤੁਹਾਨੂੰ ਇੱਥੋਂ ਕੱਢਾਂਗੇ। ਕਿਹੜੀ ਗੱਲ ਤੋਂ ਮੈਨੂੰ ਕੱਢਣਗੇ ਇੱਥੇ? ਮੈਂ 40 ਸਾਲਾਂ ਤੋਂ ਬੈਠੀ, ਮੇਰੇ ਮਹੱਲੇ 'ਚ ਇਨਕੁਆਇਰੀ ਕੀਤੀ ਜਾਵੇ ਵੀ ਮੈਂ ਕਿੱਦਾਂ ਦੀ ਲੇਡੀਜ਼ ਆ, ਠੀਕ ਆ ਜੀ? ਤੇ ਮੈਨੂੰ ਇਨਸਾਫ ਮਿਲਿਆ ਜਾਵੇ, ਉਹਨਾਂ ਨੂੰ ਸਖਤ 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 ਉਹਨਾਂ ਤੇ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਨੇ ਮੇਰੇ ਮੁੰਡੇ ਨਾਲ ਇੱਦਾਂ ਕੀਤੀ। ਖੂਨ ਰੁਕ ਨਹੀਂ ਰਿਹਾ ਮੂੰਹ ਦੇ ਵਿੱਚੋਂ। ਉਹ ਹੁਣ ਮੈਂ ਸਾਨੂੰ ਲੋਕਾਂ ਨੂੰ ਦੱਸ ਰਹੇ ਫੋਨ ਕਰ ਕਰਕੇ ਸਾਡਾ ਫੈਸਲਾ 5000 ਚ ਹੋਇਆ। ਮੈਂ ਕਿਹੜਾ ਫੈਸਲਾ ਕੀਤਾ? ਮੈਨੂੰ ਕਿਸੇ ਪੁਲਿਸ ਨੇ ਨਹੀਂ ਬੁਲਾਇਆ, ਮੈਨੂੰ ਕਿਸੇ ਅਫਸਰ ਨੇ ਨਹੀਂ ਬੁਲਾਇਆ ਹੁਣ ਤੱਕ।
ਜੇ ਤੁਹਾਨੂੰ ਇਨਸਾਫ ਨਾ ਮਿਲਿਆ ਫਿਰ ਤੁਸੀਂ ਅਗਲਾ ਸਟੈਪ ਕੀ ਕਰੋ?
ਅਗਲਾ ਸਟੈਪ ਮੈਂ ਜੀ ਹੋਰ ਵੀ ਮੈਂ ਜੋ ਕੁਝ ਵੀ ਕਰੂੰਗੀ, ਉਹ ਮੈਂ ਉੱਪਰ ਜਾਊਂਗੀ ਜੀ। ਠੀਕ ਆ ਜੀ, ਮੈਨੂੰ ਇਨਸਾਫ ਨਾ ਮਿਲਿਆ, ਮੇਰੀ ਬੇਇੱਜ਼ਤੀ ਹਰ ਵਾਰੀ ਇਦਾਂ ਹੁੰਦੀ ਰਹੀ, ਮੇਰੇ ਮੁੰਡੇ ਨਾਲ ਧੱਕਾ ਹੁੰਦਾ ਰਿਹਾ, ਮੈਨੂੰ ਇਨਸਾਫ ਨਾ ਮਿਲਿਆ। ਮੈਂ 40 ਸਾਲ ਦੀ ਇੱਥੇ ਬੈਠੀ ਹਾਂ, 55 ਸਾਲ ਦੀ ਮੇਰੀ ਉਮਰ ਹੈ ਜੀ। ਮੇਰੇ ਨਾਲ ਹਰ ਵਾਰੀ ਧੱਕਾ ਹੋ ਰਿਹਾ, ਹਰ ਵਾਰੀ ਧੱਕਾ ਹੋ ਰਿਹਾ। ਜਦੋਂ ਪੁਲਿਸ ਉਹਨਾਂ ਨੂੰ ਫੜਦੀ ਹੈ ਤੇ ਛੱਡਦੀ ਕਿਹੜੀ ਗੱਲ ਤੋਂ ਹੈ? ਜਦੋਂ ਜਿਨ੍ਹਾਂ ਕੋਲ ਨਹੀਂ ਸਮਾਨ ਹੁੰਦਾ, ਉਹਨਾਂ ਤੇ ਪੁਲਿਸ ਪਰਚੇ ਕਿੱਦਾਂ ਕਰ ਦਿੰਦੀ ਹੈ ਫਿਰ? ਉਹਨਾਂ ਤੋਂ ਕਿੱਦਾਂ ਪਰਚੇ ਕਰ ਦਿੰਦੀ ਹੈ ਫਿਰ? ਲਾਗ ਡਾਂਟ ਨਾਲ ਹੀ ਕਰਦੀ ਹੈ ਨਾ, ਲਾਗ ਡਾਂਟ ਨਾਲ ਹੀ ਕਰਦੀ ਹੈ ਨਾ ਫਿਰ ਪੁਲਿਸ ਪਰਚੇ। ਤੇ ਜਿਨ੍ਹਾਂ ਕੋਲ ਮਿਲ ਰਿਹਾ ਉਹਨਾਂ ਨੂੰ ਕਿਵੇਂ ਛੱਡ ਰਹੇ ਫਿਰ? ਸਾਡੇ ਕਾਹਤੇ ਦੁਸ਼ਮਣ ਬਣਾਏ ਹੋਏ ਆ ਉਹ ਲੋਕ? ਮੇਰੇ ਬੂਹੇ ਦੇ ਮੂਹਰੇ ਕਿੱਦਾਂ ਚਿੱਟਾ ਵਿਕਾ ਰਹੇ ਨੇ? ਮੈਨੂੰ ਕਿਉਂ ਬਦਨਾਮ ਕੀਤਾ ਹੋਇਆ? ਮੈਂ ਇੱਥੇ 40 ਸਾਲ ਮੈਨੂੰ ਰਹਿੰਦੀ ਨੂੰ ਹੋ ਗਿਆ ਇਸ ਘਰ ਦੇ ਵਿੱਚ। ਠੀਕ ਆ ਜੀ, ਮੈਂ ਬਹੁਤ ਮਿਹਨਤ ਕਰ ਕਰਕੇ ਘਰ ਬਣਾਇਆ ਜੀ, ਬਹੁਤ ਮਿਹਨਤ ਕਰ ਕਰਕੇ ਮੇਰਾ ਘਰ।
ਉਹਦੇ ਬਾਰੇ ਕੁਛ ਨਹੀਂ, ਦਰਖਾਸਤ ਆਈ ਹੈ ਜੀ ਏਐਸਆਈ ਕੁਲਵਿੰਦਰ ਸਿੰਘ ਕੋਲ, ਉਹਦੀ ਤਫਤੀਸ਼ ਕੀਤੀ ਜਾ ਰਹੀ ਹੈ ਅਤੇ ਬਣਦੀ ਕਾਰਵਾਈ ਕੀਤੀ ਜਾਊਗੀ। ਛਾਪੇਮਾਰੀ ਬਿਲਕੁਲ ਜੀ, ਡਿਟੇਲ ਕਢਾਈ ਗਈ ਹੈ, ਚੀਨਾਂ ਦੀ ਲੋਕੇਸ਼ਨ ਵੀ ਲਈ ਗਈ ਹੈ ਜੀ ਸਵੇਰੇ, ਅਤੇ ਉਹਨਾਂ ਨੂੰ ਰਾਊਂਡ ਅਪ ਕਰਿਆ ਜਾਵਾਂਗੇ ਜਲਦ ਤੋਂ ਜਲਦ।
ਤੇ ਮੈਡੀਕਲ ਰਿਪੋਰਟ ਆ ਗਈ ਹੈ sir?
Medical report I think ਜਾਂ MLR ਆਈ ਨਹੀਂ ਸ਼ਾਇਦ, ਉਹ ਤਫਤੀਸ਼ੀ ਨੂੰ ਪਤਾ ਕਰਕੇ ਪਤਾ ਲੱਗੂਗਾ।
ਜੀ। ਤੇ ਕੀ ਇਨਸਾਫ ਮਿਲੇਗਾ ਸਰ?
ਬਿਲਕੁਲ ਇਨਸਾਫ ਮਿਲੂਗਾ ਜੀ, ਬਿਲਕੁਲ ਕਾਰਵਾਈ ਕੀਤੀ ਜਾਊਗੀ।
ਤੁਸੀਂ ਵਧੀਆ ਅਫਸਰ ਹੋ ਇਸ ਇਲਾਕੇ ਦੇ ਕ੍ਰਾਈਮ ਨੂੰ ਖਤਮ ਕਰਨ ਵਾਸਤੇ। ਭਗਤ ਸਿੰਘ ਵੀਰ ਸਿੰਘ ਕਾਫੀ ਨਾਮ ਸੁਣਿਆ ਸੀਗਾ ਤੇ ਉਮੀਦ ਆ ਲੋਕਾਂ ਨੂੰ ਇਸ ਇਲਾਕੇ ਦੇ SHO ਵਧੀਆ ਕੰਮ ਕਰ ਰਹੇ ਨੇ।
Thank you, thank you. ਬਿਲਕੁਲ ਬਿਲਕੁਲ ਮਿਲੂਗਾ ਜੀ।
Thank you.